ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਮੈਂ ਵੀਡੀਓ ਪਾ ਕੇ ਦੱਸਿਆ ਸੀ ਕਿ ਸਾਡਾ ਤਲਵੰਡੀ ਵਾਲਾ ਰੋਡ ਬਣਨਾ ਆ ਤੇ ਉਹ ਸਾਡੇ ਸਰਪੰਚ ਸਾਹਿਬ ਨੇ ਬਣਾਉਣਾ ਆ, ਤੇ ਵਿੱਚ ਮੀਂਹ ਆ ਗਿਆ ਤੇ ਕੰਮ ਥੋੜ੍ਹਾ ਜਿਹਾ ਹੋ ਗਿਆ ਲੇਟ, ਤੇ ਅੱਜ ਕੰਮ ਫਾਈਨਲੀ ਸਟਾਰਟ ਹੋ ਗਿਆ ਆ। ਆਹ ਜੋ ਦੇਖੋ ਕਿ ਉਹਦੇ ਉਹਦੇ ਦਾ ਨਹੀਂ, ਖਾਨਾ ਦਾ ਖਾਨਾ ਦਾ ਪੂਰਤੀ ਨਹੀਂ ਕਰਨੀ, ਪੂਰੇ ਟੋਏ ਵਧੀਆ ਪੱਟ ਕੇ ਸਾਫ ਸਫਾਈ ਕਰਕੇ ਰੋਡ ਦੇ ਬਰਾਬਰ ਵਧੀਆ ਮਤਲਬ ਪੈਚ ਪੈਚ ਵਰਕ ਕਰਨਾ। ਇਹ ਜੋ ਪੈਚ ਵਰਕ ਸਿਰਫ ਸਾਡੀ ਪਿੰਡ ਦੀ ਪੰਚਾਇਤ, ਸਾਡੀ ਪਿੰਡ ਦੀ ਨੌਜਵਾਨ ਸਭਾ ਤੇ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਦੇ ਸਿਰ 'ਤੇ ਹੋ ਰਿਹਾ। ਤੇ ਮੇਰੀ ਹੁਣ ਸਾਰੇ ਭੈਣ ਭਰਾ ਜਿਹੜੇ ਐਨ ਆਰ ਆਈ ਆ, ਸਾਰਿਆਂ ਨੂੰ ਬੇਨਤੀ ਆ, ਜੇ ਆਪਾਂ ਆਪਣੇ ਆਪਣੇ ਪਿੰਡ ਸਾਂਭ ਲਈਏ ਤੇ ਸਾਨੂੰ ਸਰਕਾਰਾਂ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਆ। ਇਹ ਦੁਆ ਸਰ ਸਾਨੂੰ ਇੱਕ ਮੋਹਰੀ ਚਾਹੀਦਾ ਤੇ ਮੋਹਰੀ ਹੁਣ ਸਰਪੰਚ ਦੇ ਰੂਪ ਵਿੱਚ ਆਪਾਂ ਨੂੰ ਮਿਲ ਗਿਆ ਆ। ਵਧੀਆ ਵਧੀਆ ਯੁਵਾ ਯੁਵਾ ਸੋਚ ਆ ਤੇ ਨਾਲ ਮੂਹਰੇ ਹੋ ਕੇ ਚੱਲਦਾ ਆ। ਤੇ ਹੁਣ ਹੁਣ ਸਾਨੂੰ ਲੋੜ ਆ ਸਾਡੇ ਐਨ ਆਰ ਆਈ ਭਰਾਵਾਂ ਦੇ ਸਾਥ ਦੀ, ਕਿਉਂਕਿ ਇਹ ਕੋਈ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਪੰਦਰਾਂ, ਵੀਹ ਹਜ਼ਾਰ ਦਾ ਕੰਮ ਨਹੀਂ ਆ। ਘੱਟੋ ਘੱਟੋ ਘੱਟ ਉੱਥੇ ਲੱਖ, ਡੇਢ ਲੱਖ, ਦੋ ਲੱਖ ਤੱਕ ਖਰਚਾ ਆਉਣਾ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ ਕੰਮ ਹੁਣ ਚੱਲ ਪਿਆ, ਹੁਣ ਇਹ ਕੰਮ ਰੁਕਣ ਨਾ ਦਿਓ। ਇਹ ਜੋ ਰਸਤਾ ਚੂਰੋ ਵਾਲੀ ਤੱਕ ਤੇ ਇੱਧਰੋਂ ਭੂਆ ਜੀ ਅਦੇਸੀਆਂ ਤੱਕ ਇਹ ਇਹ ਰਸਤਾ ਇਹ ਜੋ ਸਿਰਫ ਐਨ ਆਰ ਆਈ ਭਰਾਵਾਂ ਦੇ ਸਿਰ 'ਤੇ ਬਣਨਾ ਆ। ਹੁਣ ਐਨ ਆਰ ਆਈ ਭਰਾ ਮੂਹਰੇ ਹੋਣ, ਸਰਪੰਚ ਸਾਹਿਬ ਆਪ ਮੂਹਰੇ ਹੋ ਕੇ ਕੰਮ ਜੋ ਕਰਾ ਰਹੇ ਆ। ਤੇ ਮਤਲਬ ਕੰਮ ਇਹ ਨਹੀਂ ਕਿ ਵਧੀਆ ਦੇਖੋ ਸਰੀਆ ਸਰੀਆ ਪਵਾ ਕੇ, ਮਤਲਬ ਸਾਰਾ ਕੰਮ ਸਰਪੰਚ ਦੀ ਦੇਖ ਰੇਖ ਵਿੱਚ ਹੋ ਰਿਹਾ ਆ। ਮਤਲਬ ਬਹੁਤ ਵਧੀਆ ਤਸੱਲੀ ਨਾਲ ਰੋਡ ਬਣਾ ਰਹੇ ਆ। ਤੇ ਕੱਲ੍ਹ ਮੈਂ ਆਪ ਦੁਆ ਜਾ ਕੇ ਦੇਖਿਆ, ਪੂਰਾ ਐਨ ਪਸੰਦ ਆਇਆ। ਹੁਣ ਜਿੰਨੇ ਵੀ ਪਿੰਡ ਦੇ ਉੱਥੇ ਮੁੰਡੇ ਆ, ਸਾਰੇ ਆਪ ਮੂਹਰੇ ਹੋ ਕੇ ਪਹੁੰਚ ਕੇ ਦੇਖ ਰਹੇ ਆ ਕੰਮ, ਕਿਉਂਕਿ ਇਹ ਤਾਂ ਇਹ ਤਾਂ ਸਾਡੇ ਪਿੰਡ ਨੂੰ ਮੇਨ ਸੜਕ ਜੋ ਜੋੜਦੀ ਆ ਹਾਈਵੇ ਨਾਲ, ਸਾਨੂੰ ਇਹਦੀ ਬਹੁਤ ਜ਼ਰੂਰਤ ਸੀ। ਇੱਕ ਮੈਂ ਹੋਰ ਮੈਂ ਗੱਲ ਕਰਨਾ ਕਰਨਾ ਚਾਹੁੰਦਾ। ਆਪਾਂ ਅਕਸਰ ਵੀਡੀਓ 'ਤੇ ਦੇਖਦੇ ਹਾਂ ਕਿ ਦੇਖੋ ਵੀ ਉਹ ਫਲਾਨਾ ਪਿੰਡ ਕਿੰਨਾ ਸੋਹਣਾ, ਫਲਾਨਾ ਪਿੰਡ ਕਿੰਨਾ ਵਧੀਆ। ਉਹਦਾ ਪਿੰਡ ਵਧੀਆ ਕਾਹਦੇ ਆ? ਉਹ ਉਹਨਾਂ ਦੇ ਉਹਨਾਂ ਦੇ ਐਨ ਆਰ ਆਈ ਸਾਥ ਦਿੰਦੇ ਆ। ਹੁਣ ਤਾਂ ਆਪਣੇ ਸਰਪੰਚ ਸਾਹਿਬ ਵਧੀਆ ਤੇ ਸਾਡੇ ਵੀ ਐਨ ਆਰ ਆਈ ਸਾਥ ਦੇਣ ਤੇ ਐਨ ਵਧੀਆ ਭਰਾ ਜਿਨ੍ਹਾਂ ਨੇ ਸਾਥ ਦਿੱਤਾ, ਬਹੁਤ ਬਹੁਤ ਸ਼ੁਕਰੀਆ। ਜਿਹੜੇ ਸਾਥ ਦੇ ਦੇਣਾ ਉਹਨਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਸਾਨੂੰ ਬਹੁਤ ਲੋੜ ਆ ਐਨ ਆਰ ਆਈ ਭਰਾਵਾਂ ਦੇ ਸਾਥ ਦੀ ਕਿ ਸਾਡਾ ਇਹ ਰਸਤਾ ਵਾ ਪੂਰਾ ਕੰਪਲੀਟ ਹੋਵੇ ਤੇ ਸਾਡੇ ਪਿੰਡ ਦਾ ਰਾਹ ਸੌਖਾ ਹੋਵੇ। ਜਾਣੀ ਕਿੰਨੀ ਉਹ ਵਧੀਆ ਸੋਚ ਦਾ ਮਾਲਕ ਆ ਨਿਰਮਲ ਭਾਜੀ, ਮੈਂ ਤਾਂ ਵਧੀਆ ਉਹਨਾਂ ਨੂੰ ਹੈਟਸ ਆਫ you ਕਰਦਾ। ਵਧੀਆ ਵਧੀਆ ਸਰਪੰਚ ਆਏ ਆ।
ਤੇ ਹੁਣ ਉਹ ਵਧੀਆ ਵਧੀਆ ਕੰਮ ਕਰਾਉਣੇ, ਹੋਰ ਵੀ ਕਰਾਉਣੇ, ਤੁਹਾਨੂੰ ਹੋਰ ਵੀ ਨਾਲ ਨਾਲ ਅਪਡੇਟ ਦੇਵਾਂਗੇ। ਤੇ ਬਾਕੀ ਜਿੱਦਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਕਰੀਆ ਜੀ।